ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth Fashion Hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਜੀ ਸਮਰ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ, ਜੋ ਰਿਓਨ ਫੈਬਰਿਕ ਦੇ ਵਿੱਚ ਰਹਿਣਗੇ। ਆਓ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਪਹਿਲਾ ਸੂਟ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਦੇਖੋ, ਦਿਖਾ ਰਹੇ ਹਾਂ ਤੁਹਾਨੂੰ। ਇਸ ਤਰ੍ਹਾਂ ਦਾ ਰਹੇਗਾ ਜੀ ਪ੍ਰਿੰਟ ਘੇਰੇ ਦੇ ਉੱਪਰ। ਦੇਖੋ, ਫਲਾਵਰਸ ਵਾਲਾ ਪ੍ਰਿੰਟ ਹੈ। ਇਸ ਤਰ੍ਹਾਂ ਦਾ ਰਹੇਗਾ ਜੀ ਪ੍ਰਿੰਟ। ਇਹ ਰਹਿਣਗੇ ਸਲੀਵਸ, ਸਲੀਵਸ ਤੇ ਵੀ ਡਿਜ਼ਾਈਨ ਆਏਗਾ। ਇਸ ਦੇ ਨਾਲ ਤੁਹਾਨੂੰ ਅਸੀਂ ਹੁਣ ਇਹਦਾ ਜਿਹੜਾ ਹੈਗਾ ਬੈਕ ਦਿਖਾ ਰਹੇ ਹਾਂ। ਬੈਕ ਤੇ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਆ ਡਿਜ਼ਾਈਨ ਆਏਗਾ। ਦੇਖੋ, ਕੱਪੜਾ ਜੀ ਹੈਗਾ ਬਹੁਤ ਹੀ ਜ਼ਿਆਦਾ ਸੌਫਟ ਹੈ, ਗਰਮੀਆਂ ਦੇ ਵਿੱਚ ਪਾਉਣ ਦੇ ਲਈ ਬਿਲਕੁਲ ਕੂਲ। ਔਰ ਨਾਲ ਰਹੇਗੀ ਜੀ ਪਿਓਰ ਕਾਟਨ ਦੀ ਬਾਟਮ ਔਰ ਨਾਲ ਰਹੇਗੀ ਜੀ ਇਹਦੇ ਹੈ ਹਾਫ ਪਿਓਰ ਦੀ ਚੁੰਨੀ। ਔਰ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਦੇਖੋ, ਇੱਕ ਹੋਰ ਕਲਰ। ਇਹ ਸਾਰੇ ਡਸਟੀ ਕਲਰ ਰਹਿਣਗੇ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।